ਦਿਨ ਗੁਰੂ ਦੇ ਛੋਟੇ ਲਾਲ ਸਾਹਿਬਜ਼ਾਦਿਆਂ ਨੇ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਜੋ ਸ਼ਬਦਾਂ ਦਾ ਇਸਤੇਮਾਲ ਕੀਤਾ, ਸ਼ਾਇਦ ਉਹ ਸ਼ਬਦ ਸਾਨੂੰ ਸਾਰੇ ਹੀ ਸਿੱਖਾਂ ਨੂੰ ਸੁਣਨੇ ਬੜੇ ਜ਼ਰੂਰੀ ਨੇ। ਅੱਜ ਜਿਵੇਂ ਸਾਡਾ ਮਨ ਤਿੜਕ ਜਾਂਦਾ ਹੈ, ਸਿੱਖੀ ਸਿਧਾਂਤਾਂ ਤੋਂ ਪਰਾਂ ਹੋ ਕੇ ਕਿਸੇ ਹੋਰ ਸਿਧਾਂਤ ਬਾਰੇ ਜੁੜਨ ਨੂੰ ਜੀ ਕਰਦਾ ਹੈ, ਪਰ ਜੇ ਤੁਸੀਂ ਅੱਜ ਦਾ ਇਤਿਹਾਸ ਸੁਣ ਲਓ, ਸਮਝ ਲਓ, ਤਾਂ ਸ਼ਾਇਦ ਤੁਹਾਡਾ ਸਿੱਖੀ ਸਿਧਾਂਤਾਂ ਦੇ ਨਾਲ ਮੋਹ ਜਿਹੜਾ ਉਹ ਹੋਰ ਗੂੜਾ ਹੋ ਜਾਣਾ। ਬਾਰਾਂ ਪੋਹ ਉਹ ਦਿਨ ਜਿਸ ਦਿਨ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਦੂਸਰੀ ਵਾਰ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ।